ਦੋਸਤੋ, ਜੇ ਘੱਟ ਖਰਚੇ ਦੇ ਵਿੱਚ, ਘੱਟ ਜਗ੍ਹਾ ਦੇ ਵਿੱਚ ਸਿਰਾ ਕਰਵਾਉਣਾ ਨਾ, ਆਹ ਡਿਜ਼ਾਈਨ ਧਿਆਨ ਨਾਲ ਦੇਖ ਲਿਓ। ਆਪਣਾ ਮਿੱਤਰ ਨੇ ਪਟਿਆਲੇ ਬਣਾਇਆ ਬਾਈ ਨਾ, ਜਮਾ ਚਿੱਬ ਕੱਢੇ ਪਏ ਨੇ। ਤੇ ਆਹ ਤੁਸੀਂ ਬਾਹਰੋਂ ਦੇਖ ਸਕਦੇ ਹੋ, ਪਹਿਲਾਂ ਤਾਂ ਬਾਹਰੋਂ ਪੂਰਾ ਖੁੱਲ੍ਹਾ ਲਾਉਣ ਦਿੱਤਾ ਗਾ, ਜਿੱਥੇ ਫੈਮਿਲੀ ਨਾਲ ਆਪਾਂ ਬੈਠ ਸਕਦੇ ਹਾਂ। ਹੁਣ ਤੁਸੀਂ ਐਲੀਵੇਸ਼ਨ ਦੇਖੋ, ਬਹੁਤ ਸਿੰਪਲ ਤੇ ਬਹੁਤ ਪਿਆਰਾ ਐਲੀਵੇਸ਼ਨ ਹੈਗਾ। ਤੇ ਮੇਨ ਜਿੱਥੋਂ ਆਪਣੀ ਐਂਟਰੀ ਆ, ਉਹਦੀ ਨਾ ਬਲੈਕਿਸ਼ ਬਲੈਕ ਰੰਗ ਦੀ ਇਹਨੇ ਬਾਈ ਨੇ ਐਂਟਰੀ ਦਿੱਤੀ ਹੈਗੀ। ਤੇ ਇਧਰੋਂ ਤੁਸੀਂ ਦੇਖ ਸਕਦੇ ਹੋ, ਪਹਿਲਾਂ ਤੁਸੀਂ ਐਲੀਵੇਸ਼ਨ ਦਾ ਸਾਰਾ ਡਿਜ਼ਾਈਨ ਚੈੱਕ ਕਰ ਲਓ। ਲਾਈਟ ਦੀ ਪ੍ਰੋਫਾਈਲ ਲਾਈ ਆ ਬਹੁਤ ਸੋਹਣੇ ਤਰੀਕੇ ਨਾਲ। ਤੇ ਤੁਹਾਨੂੰ ਹੁਣ ਆਪਾਂ ਅੰਦਰ ਲੈ ਕੇ ਚੱਲਦੇ ਹਾਂ। ਬਹੁਤ ਹੀ ਜ਼ਿਆਦਾ ਅੰਦਰੋਂ ਇੰਟੀਰੀਅਰ ਦਾ ਸੋਹਣਾ ਕੰਮ ਕੀਤਾ, ਪਰ ਵੀਡੀਓ ਸ਼ੇਅਰ ਕਰੀ ਚੱਲਿਓ। ਦਰਵਾਜ਼ਿਆਂ ਦਾ ਕੰਮ ਵੀ ਬਹੁਤ ਸੋਹਣਾ ਹੋਇਆ ਹੋਇਆ। ਹੁਣ ਆਪਾਂ ਘਰ ਦੇ ਵਿੱਚ ਆ ਗਏ। ਘਰ ਇਹ ਦੋ ਸੌ ਗਜ ਦੇ ਵਿੱਚ ਬਣਿਆ ਹੋਇਆ ਪੂਰਾ, ਤੇ ਘਰ ਇਹ ਵਿਕਾਊ ਵੀ ਹੈਗਾ, ਜੇ ਕਿਸੇ ਨੇ ਲੈਣਾ ਤਾਂ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ। ਰਾਈਟ ਹੈਂਡ ਸਾਈਡ ਤੇ ਬਾਈ ਡਰਾਇੰਗ ਰੂਮ ਆ ਗਈ। ਡਰਾਇੰਗ ਰੂਮ ਦੇ ਵਿੱਚ ਦੇਖੋ ਤੁਸੀਂ, ਬਹੁਤ ਸੋਹਣਾ ਇੰਟੀਰੀਅਰ ਹੈ। ਤੇ ਸਾਹਮਣੇ ਜੇ ਲੈਫਟ ਹੈਂਡ ਸਾਈਡ ਤੇ ਦੇਖੋਗੇ, ਕਿਚਨ ਆ ਗਈ। ਕਿਚਨ ਵੀ ਤੁਸੀਂ ਦੇਖੋ, ਥੋੜ੍ਹਾ ਜਿਹਾ ਬਲੈਕ ਤੇ ਗ੍ਰੇ ਦੇ ਵਿੱਚ ਬਾਈ ਨੇ ਕੰਟਰਾਸਟ ਦਿੱਤਾ ਹੈਗਾ ਤੇ ਇੰਟੀਰੀਅਰ ਬਹੁਤ ਸੋਹਣਾ। ਡਾਈਨਿੰਗ ਵਾਸਤੇ ਟੇਬਲ ਹੀ ਲਾਤਾ, ਜਿਵੇਂ ਕਿ ਆਮ ਆਪਾਂ ਨੂੰ ਮਾਡੂਲਰ ਕਿਚਨ ਦੇ ਵਿੱਚ ਦੇਖਣ ਨੂੰ ਮਿਲਦਾ ਹੈਗਾ। ਤੇ ਇਹਦੇ ਵਿੱਚ ਕੀ ਕੀ ਆ ਜਾਂਦਾ ਜੀ? ਡਰਾਇੰਗ ਰੂਮ ਆ ਗਈ, ਕਿਚਨ ਆ ਗਈ, ਇਸ ਤੋਂ ਇਲਾਵਾ ਦੋ ਰੂਮ ਆ ਗਏ, ਇੱਕ ਰਾਈਟ ਹੈਂਡ ਸਾਈਡ, ਇੱਕ ਲੈਫਟ ਹੈਂਡ ਸਾਈਡ। ਪਹਿਲਾਂ ਤੁਸੀਂ ਦੇਖੋ ਜੀ, ਬਾਹਰ ਦੀ ਲੁੱਕ ਕਿੰਨੀ ਸੋਹਣੀ ਆ ਰਹੀ ਅੰਦਰੋਂ ਖੜ੍ਹ ਕੇ। ਹੁਣ ਆਪਾਂ ਚੱਲਦੇ ਹਾਂ ਪਹਿਲੇ ਰੂਮ ਦੇ ਵਿੱਚ। ਲੈਫਟ ਹੈਂਡ ਸਾਈਡ ਤੇ ਰੂਮ ਦੇ ਵਿੱਚ ਆ ਗਏ ਕਬਰਡ, ਰਾਈਟ ਹੈਂਡ ਸਾਈਡ ਤੇ ਵਾਸ਼ਰੂਮ ਆ ਗਿਆ ਤੇ ਉਸ ਤੋਂ ਅੱਗੇ ਆ ਗਿਆ ਜੀ ਸਾਰਾ ਰੂਮ। ਰੂਮ ਦਾ ਇੰਟੀਰੀਅਰ ਦੇਖੋ ਤੁਸੀਂ, ਪੱਖਾ ਵੀ ਝੂਮਰ ਵਾਲਾ ਲਾਇਆ ਬਾਈ ਨੇ ਤੇ ਬਹੁਤ ਸੋਹਣੇ ਤਰੀਕੇ ਨਾਲ ਜਿਵੇਂ ਵਾਲ ਤੇ ਪੇਂਟਿੰਗ ਵਗੈਰਾ ਲਾਈਆਂ ਹੋਈਆਂ ਨੇ। ਸਾਹਮਣੇ ਐਲ ਈ ਡੀ ਵਾਲ ਆ ਗਈ ਤੇ ਇਹ ਵੀ ਬਹੁਤ ਸੋਹਣੀ ਜੇ ਕਹਿ ਦਈਏ, ਤੇ ਟਾਈਮ ਪੀਸ ਬਹੁਤ ਸੋਹਣਾ ਲੱਗਿਆ ਹੈਗਾ। ਬੈਕ ਸਾਈਡ ਤੇ ਬਾਈ ਕਹਿੰਦਾ ਦੋ ਢਾਈ ਫੁੱਟ ਜਗ੍ਹਾ ਛੱਡੀ ਆ, ਕਿਉਂਕਿ ਸ਼ਹਿਰਾਂ ਦੇ ਵਿੱਚ ਸਪੇਸ ਘੱਟ ਹੋਣ ਕਰਕੇ ਵੀ ਥੋੜ੍ਹਾ ਜਿਹਾ ਵੈਂਟੀਲੇਸ਼ਨ ਦਾ ਵਧੀਆ ਤਰੀਕੇ ਨਾਲ ਪ੍ਰਬੰਧ ਰਹੇ। ਤੇ ਇਹ ਆ ਗਿਆ ਜੀ ਵਾਸ਼ਰੂਮ, ਬਹੁਤ ਸੋਹਣੇ ਤਰੀਕੇ ਨਾਲ ਇਹਨੂੰ ਵੀ ਡਿਜ਼ਾਈਨ ਕੀਤਾ ਹੈਗਾ। ਤੇ ਜੇ ਕਹਿ ਦਈਏ ਨਾ ਦੋ ਸੌ ਗਜ ਦਾ ਜਿਹੜਾ ਏਰੀਆ, ਪਰ ਤੁਹਾਨੂੰ ਲੱਗਦਾ ਨਹੀਂ, ਬਹੁਤ ਖੁੱਲ੍ਹਾ ਡੁੱਲਾ ਬਣਾਇਆ ਬਾਈ ਨੇ ਦੋ ਸੌ ਗਜ ਨੂੰ। ਤੇ ਖਰਚਾ ਵੀ ਬਹੁਤ ਜਸਟ ਨਾਰਮਲੀ ਆਇਆ, ਕਿਉਂਕਿ ਆਪਾਂ ਸਿੰਗਲ ਸਟੋਰੀ ਦਾ ਇਹ ਜਿਹੜਾ ਮਾਡਲ ਲੈ ਕੇ ਆਏ ਤੁਹਾਡੇ ਲਈ। ਆਜੋ ਹੁਣ ਆਪਾਂ ਦੂਜੇ ਰੂਮ ਚੱਲਦੇ ਹਾਂ। ਇਹ 'ਚ ਵੀ ਕਬਰਡ ਤੇ ਵਾਸ਼ਰੂਮ ਆ ਗਏ ਜੀ ਐਂਟਰੀ ਤੇ, ਤੇ ਉਸ ਤੋਂ ਬਾਅਦ ਆ ਗਿਆ ਜੀ ਰੂਮ। ਪ੍ਰੋਪਰ ਤੁਸੀਂ ਰੂਮ ਦੇਖ ਸਕਦੇ ਹੋ। ਪਰ ਜਿਹੜੇ ਮੇਰੇ ਮਿੱਤਰ ਬਹੁਤ ਵਾਰ ਮੈਨੂੰ ਪੁੱਛਦੇ ਆ, ਅਸੀਂ ਫਾਰਮ ਹਾਊਸ ਬਣਾਉਣਾ ਖੇਤ 'ਚ ਬਾਈ, ਸਿੰਗਲ ਸਟੋਰੀ ਜਾਂ ਛੋਟਾ ਜਿਹਾ, ਜਾਂ ਅਸੀਂ single story house ਬਣਾਉਣਾ, ਜੇ ਕੋਈ ਛੋਟੀ ਫੈਮਿਲੀ ਆ ਉਹਦੇ ਲਈ ਮੈਂ ਕਹਿਣਾ ਬੈਸਟ ਡਿਜ਼ਾਈਨ ਹੈ। ਬਾਹਰੋਂ ਥੋੜ੍ਹੀ ਮੋਟੀ ਤੁਸੀਂ ਲੁੱਕ ਆਪਦੇ ਅਕੋਰਡਿੰਗ ਚੇਂਜ ਕਰ ਸਕਦੇ ਹੋ। ਰੂਮ ਦੀ ਜੇ ਕਹੋ ਤੁਸੀਂ ਲੁੱਕ ਥੋੜ੍ਹੀ ਮੋਟੀ ਆਪਦੇ ਅਕੋਰਡਿੰਗ ਚੇਂਜ ਕਰ ਸਕਦੇ ਹੋ, ਕਲਰ ਆਪਸ਼ਨ, ਪਰ ਜੇ ਦੇਖੋਗੇ ਡਿਜ਼ਾਈਨ ਪੱਖੋਂ ਵੀ ਕੋਈ ਘਾਟ ਨਹੀਂ ਹੈਗੀ। ਹੋਰ ਇਹ 'ਚ ਆਪਾਂ ਬੈਟਰਮੈਂਟ ਮੈਨੂੰ ਲੱਗਦਾ ਨਹੀਂ ਕੋਈ ਕਰ ਸਕਦੇ ਆ। ਹਰ ਇੱਕ ਚੀਜ਼ ਬਾਈ ਨੇ ਥੋੜ੍ਹੇ ਜਿਹੇ ਏਰੀਏ ਦੇ ਵਿੱਚ ਹੀ ਦੇਣ ਦੀ ਕੋਸ਼ਿਸ਼ ਕੀਤੀ ਹੈਗੀ ਤੇ ਮੈਨੂੰ ਬਹੁਤ ਵਧੀਆ ਲੱਗਿਆ ਡਿਜ਼ਾਈਨ। ਜਿਹੜੇ ਜਿਹੜੇ ਮਿੱਤਰਾਂ ਨੂੰ ਡਿਜ਼ਾਈਨ ਵਧੀਆ ਲੱਗਿਆ, ਵੀਡੀਓ ਸ਼ੇਅਰ ਵੀ ਜ਼ਰੂਰ ਕਰਿਓ, ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਤੇ ਅੱਜ ਤੁਹਾਨੂੰ ਫਿਰ ਆਪਾਂ ਬਾਹਰ ਲਾਉਣ ਏਰੀਆ ਵਾਲੇ ਪਾਸੇ ਲੈ ਕੇ ਚੱਲਦੇ ਹਾਂ। ਗੇਟ ਵੀ ਸਾਰਾ ਸਲਾਈਡਿੰਗ ਵਾਲਾ, ਵੀ ਸਿੱਧੀ ਗੱਡੀ ਜਿਹੜੀ ਪਾਰਕਿੰਗ ਵਾਸਤੇ ਲੱਗ ਜੇ। ਤੇ ਹੁਣ ਐਲੀਵੇਸ਼ਨ ਦਾ ਸਵਾਦ ਤੁਸੀਂ ਦੁਬਾਰੇ ਲਓ, ਕਿੰਨਾ ਸੋਹਣੀ ਲੁੱਕ ਹੈ, ਕਿਆ ਬਾਤ ਹੈ। ਧੰਨਵਾਦ ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ।